ਨਾ ਬਾਈ, ਅੱਜ ਧਨੌਲਾ ਮੰਡੀ, ਗਿਆਰਾਂ ਤਰੀਕ, ਤੀਸਰਾ ਮਹੀਨਾ ਤੇ ਦੋ ਹਜ਼ਾਰ ਪੱਚੀ, ਮੰਡੀ ਬਾਬਾ ਭਰੀ ਹੋਈ ਆ। ਪਹਿਲਾਂ ਤੁਹਾਨੂੰ ਮੰਡੀ ਦੇ ਵਿੱਚ ਇੱਕ ਮੱਝ ਦੇ ਆਲੇ ਦੁਆਲੇ ਇਕੱਠ ਹੋਇਆ ਦਿਖਾਉਂਦੇ ਆ ਤੁਹਾਨੂੰ, ਉਸ ਤੋਂ ਬਾਅਦ ਆਪਾਂ ਤੇ ਗੱਲਬਾਤ ਕਰਾਂਗੇ ਬਾਈ ਹੋਰਾਂ ਨਾਲ, ਬਾਈ ਕਿਹੜੇ ਪਿੰਡ ਤੋਂ, ਕੀ ਗੱਲਬਾਤ, ਕਿੰਨਾ ਮੱਝ ਦਾ ਮੁੱਲ ਹੈ, ਹਨਾ, ਕੀ ਗੱਲਬਾਤ ਕੀ ਹੈ। ਬਾਈ ਸਤਿ ਸ੍ਰੀ ਅਕਾਲ।
ਪਿੰਡ ਝਲੂਰ ਹੈ ਜੀ।
ਪਿੰਡ ਨਾਮ ਕੀ ਹੈ?
ਗੁਰਪ੍ਰੀਤ ਸਿੰਘ।
ਗੁਰਪ੍ਰੀਤ, ਕਿ ਪਿੰਡ?
ਝਲੂਰ।
ਝਲੂਰ। ਤੇ ਮੱਝ ਦਾ ਕੀ ਡਿਟੇਲ ਆ ਬਾਈ, ਕੀ ਗੱਲ?
ਮੱਝ ਬਈ ਦੂਜਾ ਤੀਜਾ ਸੂਆ ਹੁਣ, ਮਗਰ ਕੱਟਾ ਹੈ।
ਹਾਂ।
ਦੁੱਧ ਪੱਚੀ ਕਿਲੋ ਤਿਆਰ ਹੈ ਹੁਣ।
ਦੁੱਧ ਪੱਚੀ ਕਿਲੋ, ਠੀਕ ਹੈ। ਤੇ ਘਰ ਦੀ ਆ ਬਾਈ?
ਨਾ ਜੀ, ਲਿਆਂਦੀ ਹੈ ਜੀ।
ਲਿਆਂਦੀ ਹੈ। ਕੀ ਮੁੱਲ ਬਾੜੀ ਕਰਦੇ ਹੋ ਬਾਈ?
ਮੁੱਲ ਬਾੜੀ ਕੋਈ ਨਹੀਂ ਕਰਦੇ।
ਹੈ?
ਨਾ, ਮੁੱਲ ਬਾੜੀ ਕੋਈ ਨਹੀਂ।
ਕੀ ਗੱਲ?
ਨਾ, ਦੱਸਣੀ ਨਹੀਂ।
ਦੱਸਣਾ ਨਹੀਂ? ਅੱਛਾ, ਕੱਲਾ ਦਿਖਾਉਣ ਹੀ ਆਏ ਹੋ। ਅੱਛਾ, ਵੇਚਣ ਲਈ ਨਹੀਂ ਲੈ ਕੇ ਆਏ। ਠੀਕ ਹੈ, ਠੀਕ ਹੈ। ਤੇ ਕਿੰਨੇ ਟਾਈਮ ਦੀ ਹੈ? ਕਿੰਨੇ ਟਾਈਮ, ਮਤਲਬ ਕਿੰਨੇ ਸੂਏ ਸੂਈ ਹੋਈ ਹੈ? ਤੀਜੇ ਸੂਏ। ਕਿੰਨਾ ਦੁੱਧ ਬਣਾ ਗਈ ਬਾਈ, ਕਿੰਨਾ ਦੱਸੀ? ਚੌਵੀ ਲੀਟਰ ਤਿਆਰ ਹੈ। ਲਓ ਬਾਈ, ਕੋਈ ਸ਼ੋਅ ਸ਼ੂ ਜਿੱਤੀ ਹੈ? ਕੀ ਗੱਲ, ਕਿਵੇਂ ਵੀ ਤੁਸੀਂ ਦਿਖਾਉਣੇ ਹੀ ਲੈ ਕੇ ਆਏ ਹੋ ਕੱਲੀ ਉਰੇ?
ਹੁਣ ਵੀ ਲੈ ਕੇ ਆਏ, ਸ਼ੋਅ ਵੀ ਜਿੱਤੇ ਹੋਏ ਨੇ।
ਕਿ- ਅੱਛਾ, ਠੀਕ ਹੈ। ਵੇਚਣੀ ਨਹੀਂ? ਚਲੋ, ਨਾਟ ਫੋਰ ਸੇਲ ਹੈ। ਮੱਝ ਦੇਖ ਲਓ ਤੁਸੀਂ, ਪੱਚੀ ਲੀਟਰ, ਫੁਲਕਾਰੀ ਫੁਲਕੂਰੀ ਪਾਈ ਹੋਈ ਹੈ। ਦੇਖੀ ਬਾਈ, ਮਾੜਾ ਸਿੰਘ ਸੁੰਗ ਦਿਖਾ ਦਈਏ। ਬਾਈ ਕਹਿੰਦਾ ਵੇਚਣ ਨਹੀਂ ਲੈ ਕੇ ਆਏ, ਇਹਦਾ ਦਿਖਾਉਣ ਲਈ ਲੈ ਕੇ ਆਏ ਨੇ ਬਾਈ। ਗੇੜਾ ਦਵਾਉਂਦੇ ਨਹੀਂ ਬਾਈ, ਕੀ ਕਰੀਏ ਬਾਬਾ, ਗੇੜਾ ਦਵਾ ਦੇ ਮਾੜਾ ਜਾ। ਨੋਟਾਂ ਦਾ ਹਾਰ ਪਾਇਆ ਹੋਇਆ ਬਾਈ। ਫੋਟੋਆਂ ਕਹਿੰਦਾ ਇੱਥੇ ਖੜ ਕੇ ਖਿੱਚ ਲਓ, ਤੋਰਨੀ ਤਰਨੀ ਨਹੀਂ। ਹੂੰ, ਚਲੋ ਕੋਈ ਗੱਲ ਨਹੀਂ ਜੀ। ਮੁੱਲ ਮੱਲ ਤਾਂ ਮੰਗਿਆ ਨਹੀਂ ਬਾਈ ਉਹਨਾਂ ਨੇ, ਪਰ ਇਕੱਠ ਦੇਖਣ ਵਾਲਿਆਂ ਦੇ ਮੱਝ ਨੂੰ ਬਹੁਤ ਆ ਬਾਈ। ਪੱਚੀ ਲੀਟਰ ਦੁੱਧ।
ਕਿਹੜਾ ਏਰੀਆ ਬਾਈ? ਲੋਕ ਕਹਿਣਗੇ ਤੋਰ ਕੇ ਮੈਂ ਵੇਚੀ ਆ।
ਹੂੰ, ਖੜੀ ਖੜਾਈ ਵੇਚਣੀ ਆ ਬਾਬਾ ਕਹਿੰਦਾ ਇੱਥੇ।
ਹੋਰ ਭਾਵੇਂ ਉਹੀ ਨਹੀਂ ਚਲਾਉਣ ਦਿੰਦੇ ਯਾਰ।